ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤਕ ਮੰਚ ਭੰਗਾਲਾ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਮਾਤਾ ਕੁੰਦਨ ਕੌਰ ਜੀ ਦੀ ਯਾਦ ਵਿੱਚ ਸਥਾਪਿਤ ਚੌਥਾ ਸਾਲਾਨਾ ਬਚਵਾਹੀ ਐਵਾਰਡ ਅਤੇ ਸਾਲਾਨਾ ਕੌਮੀ ਕਵੀ ਦਰਬਾਰ ਬਾਰਾਂਦਰੀ ਪਿੰਡ ਹਯਾਤਪੁਰ ਹੁਸ਼ਿਆਰਪੁਰ ਵਿਖੇ ਪ੍ਰਸਿੱਧ ਕਹਾਣੀਕਾਰ ਡਾਕਟਰ ਵਰਿਆਮ ਸਿੰਘ ਸੰਧੂ ਦੀ ਪ੍ਰਧਾਨਗੀ ਹੇਠ ਹੋਏ ਸਮਾਗਮ ਵਿੱਚ ਲੁਧਿਆਣਾ ਵਸਦੇ ਪੰਜਾਬੀ ਕਵੀ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਨੂੰ ਚੌਥਾ ਬਚਵਾਹੀ ਐਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਗੁਰਮੀਤ ਹਯਾਤਪੁਰੀ ਨੇ ਦੱਸਿਆ ਕਿ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਤੋਂ ਪਹਿਲਾਂ ਇਹ ਸਨਮਾਨ ਡਾਕਟਰ ਸੁਰਜੀਤ ਪਾਤਰ, ਸੁਖਵਿੰਦਰ ਅੰਮ੍ਰਿਤ ਤੇ ਡਾਕਟਰ ਲਖਵਿੰਦਰ ਜੌਹਲ ਜੀ ਨੂੰ ਵੀ ਭੇਂਟ ਕੀਤਾ ਜਾ ਚੁੱਕਾ ਹੈ। ਬਚਵਾਹੀ ਐਵਾਰਡ ਗੁਰਮੀਤ ਹਯਾਤਪੁਰੀ ਪਰਿਵਾਰ ਵੱਲੋਂ ਆਪਣੇ ਮਾਤਾ ਜੀ ਦੀ ਕੁੰਦਨ ਕੌਰ ਜੀ ਦੀ ਯਾਦ ਵਿੱਚ 4 ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀ। ਇਸ ਪੁਰਸਕਾਰ ਵਿੱਚ 11,000 ਰੁਪਏ ਦੀ ਰਾਸ਼ੀ ਤੇ ਸਨਮਾਨ ਚਿੰਨ੍ਹ ਤੋਂ ਇਲਾਵਾ ਦੁਸ਼ਾਲਾ ਵੀ ਭੇਂਟ ਕੀਤਾ ਜਾਂਦਾ ਹੈ। ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਡਾਕਟਰ ਲਖਵਿੰਦਰ ਸਿੰਘ ਜੌਹਲ ਅਤੇ ਵਿਸ਼ੇਸ਼ ਮਹਿਮਾਨ ਵਜੋਂ ਸ਼੍ਰੀਮਤੀ ਅਰਤਿੰਦਰ ਸੰਧੂ, ਮੁੱਖ ਸੰਪਾਦਕ ਸਾਹਿਤਕ ਏਕਮ, ਡਾਕਟਰ ਨਿਰੰਜਣ ਤਰਲੋਚਨ ਲੋਚੀ, ਮੀਤ ਪ੍ਰਧਾਨ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ, ਮੱਖਣ ਕੋਹਾੜ, ਡਾਕਟਰ ਹਰਜਿੰਦਰ ਸਿੰਘ ਅਟਵਾਲ, ਸਾਬਕਾ ਮੁਖੀ ਪੰਜਾਬੀ ਵਿਭਾਗ ਲਾਇਲਪੁਰ ਖਾਲਸਾ ਕਾਲਜ ਜਲੰਧਰ ਅਤੇ ਪ੍ਰੀਤ ਹੀਰ, ਮੁੱਖ ਪ੍ਰਬੰਧਕ ਪੰਜਾਬ ਭਵਨ ਜਲੰਧਰ ਨੇ ਸ਼ਿਰਕਤ ਕੀਤੀ। ਪੰਜਾਬੀ ਲੇਖਕ ਅਰਤਿੰਦਰ ਸੰਧੂ, ਤਰਲੋਚਨ ਲੋਚੀ, ਮੱਖਣ ਕੋਹਾੜ ਨੇ ਡਾਕਟਰ ਨਿਰੰਜਨ ਸਿੰਘ ਨੂੰ ਇਸ ਮੌਕੇ ਸਾਹਿਤਕ ਮੰਚ ਵੱਲੋਂ ਵਿਸ਼ੇਸ਼ ਸਨਮਾਨ ਭੇਂਟ ਕੀਤਾ। ਡਾਕਟਰ ਚੇਤਨ ਤੇ ਸੁਖਵਿੰਦਰ ਸੁੱਖੀ ਨੇ ਸਭ ਨੂੰ ਜੀ ਆਇਆਂ ਨੂੰ ਕਿਹਾ। ਸਨਮਾਨਿਤ ਕੀਤੇ ਪੰਜਾਬੀ ਲੇਖਕ ਗੁਰਭਜਨ ਸਿੰਘ ਗਿੱਲ ਬਾਰੇ ਡਾਕਟਰ ਲਖਵਿੰਦਰ ਸਿੰਘ ਜੌਹਲ, ਚੇਅਰਮੈਨ ਲੋਕ ਮੰਚ ਪੰਜਾਬ ਨੇ ਬੋਲਦਿਆਂ ਕਿਹਾ ਕਿ ਮੈਂ ਉਹਨਾਂ ਨੂੰ ਉਹਨਾਂ ਦੀ 1978 ਵਿੱਚ ਛਪੀ ਪਹਿਲੀ ਕਾਵਿ ਪੁਸਤਕ ਸ਼ੀਸ਼ਾ ਝੂਠ ਬੋਲਦਾ ਹੈ ਤੋਂ ਲੈ ਕੇ ਸੱਜਰੀ ਛਪੀ ਪੁਸਤਕ ਅੱਖਰ ਅੱਖਰ ਤੱਕ ਦੇ ਸਫ਼ਰ ਦੌਰਾਨ ਨਾਲ-ਨਾਲ ਤੁਰਿਆ ਹਾਂ। ਨਿਰੰਤਰ ਸਿਰਜਣਸ਼ੀਲ ਰਹਿਣ ਵਾਲੇ ਬਿਰਲੇ ਲੇਖਕਾਂ ਵਿੱਚੋਂ ਉਹ ਇੱਕ ਹਨ। ਡਾਕਟਰ ਹਰਜਿੰਦਰ ਸਿੰਘ ਅਟਵਾਲ ਨੇ ਅਰਤਿੰਦਰ ਸਿੰਘ ਸੰਧੂ, ਤਰਲੋਚਨ ਲੋਚੀ, ਮੱਖਣ ਕੋਹਾੜ ਤੇ ਡਾਕਟਰ ਨਿਰੰਜਣ ਬਾਰੇ ਜਾਣ ਪਛਾਣ ਕਰਵਾਈ। ਇਸ ਮੌਕੇ ਗੁਰਮੀਤ ਹਯਾਤਪੁਰੀ ਦੇ ਲਿਖੇ ਕਾਵਿ ਸੰਗ੍ਰਹਿ ਯਾਰਾਂ ਦਰੀ ਦੇ ਡਾਕਟਰ ਵਿਪਨ ਕੁਮਾਰ ਵੱਲੋਂ ਕੀਤੇ ਅੰਗਰੇਜ਼ੀ ਅਨੁਵਾਦ ਸਮੇਤ ਪੁਸਤਕ ਨੂੰ ਡਾਕਟਰ ਵਰਿਆਮ ਸਿੰਘ ਸੰਧੂ, ਲਖਵਿੰਦਰ ਜੌਹਲ, ਡਾਕਟਰ ਹਰਜਿੰਦਰ ਸਿੰਘ ਅਟਵਾਲ, ਗੁਰਭਜਨ ਗਿੱਲ, ਅਰਤਿੰਦਰ ਸੰਧੂ, ਮੁੱਖ ਸੰਪਾਦਕ ਸਾਹਿਤਕ ਏਕਮ, ਤਰਲੋਚਨ ਲੋਚੀ, ਡਾਕਟਰ ਨਿਰੰਜਣ, ਮੱਖਣ ਕੋਹਾੜ, ਕਮਲਜੀਤ ਕੌਰ ਹਯਾਤਪੁਰੀ, ਪ੍ਰੀਤ ਹੀਰ ਤੇ ਸਾਥੀਆਂ ਨੇ ਲੋਕ ਅਰਪਣ ਕੀਤਾ।
ਪ੍ਰਸਿੱਧ ਪੰਜਾਬੀ ਲੇਖਕ ਪੰਮੀ ਦਿਵੇਦੀ ਜੀ ਨੇ ਬਚਵਾਹੀ ਐਵਾਰਡ ਬਾਰੇ ਚਾਨਣਾ ਪਾਉਂਦਿਆਂ ਦੱਸਿਆ ਕਿ ਬਚਵਾਹੀ ਇਸ ਖਿੱਤੇ ਦਾ ਪ੍ਰਚਲਿਤ ਨਾਮ ਹੈ। ਦਰਿਆ ਰਾਵੀ ਦੀ ਢਾਹ ਤੋਂ ਬਚੇ ਖੁਚੇ ਇਸ ਇਲਾਕੇ ਵਿੱਚ ਦਵਾਈ ਬੂਟੀ ਮਹੱਤਵ ਵਾਲੀਆਂ ਅਨੇਕਾਂ ਜੜੀ ਬੂਟੀਆਂ ਮਿਲਦੀਆਂ ਹਨ, ਜਿਨ੍ਹਾਂ ਦੀ ਵਰਤੋਂ ਆਯੁਰਵੈਦਿਕ ਦਵਾਈਆਂ ਤਿਆਰ ਕਰਨ ਵਿੱਚ ਕੀਤੀ ਜਾਂਦੀ ਹੈ। ਪਹਾੜਾਂ ਦੇ ਪੈਰਾਂ 'ਚ ਪੈਂਦੇ ਉਪ ਸੱਭਿਆਚਾਰਾਂ ਵਿੱਚ ਬਚਵਾਹੀ ਖਿੱਤੇ ਦਾ ਨਿਵੇਕਲਾ ਸੱਭਿਆਚਾਰ ਹੈ, ਜਿਸ ਦਾ ਮੇਲ ਬਾਕੀ ਕੰਢੀ ਦੇ ਬੀੜ ਖੇਤਰ ਤੋਂ ਵੱਖਰਾ ਹੈ। ਸਨਮਾਨ ਹਾਸਲ ਕਰਨ ਉਪਰੰਤ ਬੋਲਦਿਆਂ ਪੰਜਾਬੀ ਲੇਖਕ ਗੁਰਭਜਨ ਸਿੰਘ ਗਿੱਲ ਨੇ ਕਿਹਾ ਕਿ ਬਚਵਾਹੀ ਪੁਰਸਕਾਰ ਹਾਸਲ ਕਰਕੇ ਮੈਂ ਦੋਹਰਾ ਧੰਨਵਾਦੀ ਹਾਂ, ਕਿਉਂਕਿ ਪੁਰਸਕਾਰ ਤੋਂ ਇਲਾਵਾ ਇਸ ਖਿੱਤੇ ਦੇ ਜਨ ਜੀਵਨ, ਪੌਣ ਪਾਣੀ, ਜ਼ਮੀਨੀ ਸਮੱਸਿਆ ਤੇ ਲੋਕਧਾਰਾ ਤੋਂ ਵੀ ਵਾਕਫ ਹੋਇਆ ਹਾਂ। ਗੁਰਮੀਤ ਹਯਾਤਪੁਰੀ ਅਮਰੀਕਾ ਵਸਣ ਦੇ ਬਾਵਜੂਦ ਯਾਰਾਂ ਦਰੀ ਵਿੱਚ ਧੜਕਦੇ ਦਿਲ ਨਾਲ ਵਸਦਾ ਹੈ ਅਤੇ ਆਪਣੇ ਲੋਕਾਂ ਦੀ ਰਹਿਤਲ ਤੋਂ ਸਾਡੇ ਵਰਗਿਆਂ ਦੀ ਸੰਵੇਦਨਾ ਨੂੰ ਜਗਾਉਂਦਾ ਹੈ। ਪ੍ਰਧਾਨਗੀ ਭਾਸ਼ਣ ਦਿੰਦਿਆਂ ਡਾਕਟਰ ਬਰਿਆਮ ਸਿੰਘ ਸੰਧੂ ਨੇ ਕਿਹਾ ਕਿ ਖੇਤਰੀ ਸੱਭਿਆਚਾਰਾਂ ਦੀ ਸਲਾਮਤੀ ਲਈ ਸਾਨੂੰ ਸਭ ਨੂੰ ਸਾਹਿਤਕ ਸਮਾਗਮਾਂ ਲਈ ਪਿੰਡਾਂ ਵਿੱਚ ਅਕਸਰ ਸਮਾਗਮ ਰਚਾਉਣੇ ਚਾਹੀਦੇ ਹਨ, ਤਾਂ ਜੋ ਅਸੀਂ ਜਿਹੜੇ ਲੋਕਾਂ ਲਈ ਲਿਖਦੇ ਹਾਂ ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਕੀ ਲਿਖਦੇ ਬੋਲਦੇ ਹਾਂ। ਉਹਨਾਂ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਪਿਛਲੇ 50 ਸਾਲਾਂ ਦੀ ਦੋਸਤੀ ਅਤੇ ਕਾਵਿ ਸਿਰਜਣਾ ਦੇ ਹਵਾਲੇ ਨਾਲ ਟਿੱਪਣੀਆਂ ਕਰਕੇ ਉਸ ਨੂੰ ਵਡਿਆਇਆ। ਕੌਮੀ ਦਰਬਾਰ ਵਿੱਚ ਤਰਲੋਚਨ ਲੋਚੀ, ਅਮਰੀਕ ਡੋਗਰਾ, ਗੁਰਮੀਤ ਸਿੰਘ ਬਾਜਵਾ, ਡਾਕਟਰ ਦਵਿੰਦਰ ਬਿਮਰਾ, ਪਰਮਜੀਤ ਕੌਰ ਪੰਮੀ, ਕਵਿਤਾ ਅਗਵਾਨੀ, ਧਰਮਿੰਦਰ ਸਿੰਘ ਔਲਖ, ਹਰਦਿਆਲ ਰੌਸ਼ਨਪੁਰੀ, ਗੁਰਦੀਪ ਸਿੰਘ ਸੈਣੀ, ਬੂਟਾ ਰਾਮ ਆਜ਼ਾਦ, ਰੋਜੀ ਸਿੰਘ, ਅਸ਼ੋਕ ਚਿੱਤਰਕਾਰ, ਜਸਵਿੰਦਰ ਜੱਸੀ, ਪ੍ਰੀਤ ਨੀਤਪੁਰ, ਪ੍ਰੋਫੈਸਰ ਰਾਮ ਲਾਲ ਭਗਤ, ਡਾਕਟਰ ਅਰਮਨਪ੍ਰੀਤ, ਰਾਜ ਗੁਰਦਾਸਪੁਰੀ, ਪਾਲ ਗੁਰਦਾਸਪੁਰੀ, ਤੀਰਥ ਰਾਮ ਸਰੋਆ, ਮਨਮੋਹਨ ਧਕਾਲਵੀ, ਰਜਿੰਦਰ ਕੌਰ ਹੁੰਦਲ, ਮੋਹਨ ਮਤਿਆਲਵੀ, ਬਲਜੀਤ ਸੈਣੀ, ਸੁੱਚਾ ਸਿੰਘ ਰੰਧਾਵਾ, ਹਰਜਿੰਦਰ ਕੌਰ ਗੋਲੀ ਆਦਿ ਕਵੀਆਂ ਨੇ ਆਪਣੇ ਕਾਵਿ ਰੰਗਾਂ ਨਾਲ ਸਰੋਤਿਆਂ ਨੂੰ ਕੀਲਿਆ। ਮੰਚ ਸੰਚਾਲਨ ਦੀ ਭੂਮਿਕਾ ਮਨਦੀਪ ਕੌਰ ਪ੍ਰੀਤ ਅਤੇ ਪ੍ਰਦੀਪ ਸਿੰਘ ਮੌਜੀ ਦੇ ਨੇ ਪ੍ਰਭਾਵੀ ਢੰਗ ਨਾਲ ਨਿਭਾਈ। ਸਮਾਗਮ ਵਿੱਚ ਆਏ ਸਾਰੇ ਲੇਖਕਾਂ ਨੂੰ ਗੁਰਮੁਖੀ ਵਰਣਮਾਲਾ ਦੀ ਕਢਾਈ ਵਾਲੇ ਦੁਸ਼ਾਲੇ ਤੇ ਧੀਆਂ ਨੂੰ ਚੁੰਨੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਧੰਨਵਾਦ ਦੇ ਸ਼ਬਦ ਪੰਜਾਬੀ ਕਵੀ ਤੇ ਸਾਹਿਤਕ ਮੰਚ ਦੇ ਜਨਰਲ ਸਕੱਤਰ ਗੁਰਮੀਤ ਹਯਾਤਪੁਰੀ ਨੇ ਕਹੇ।